ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ, ਗੁੱਡ ਈਵਨਿੰਗ। ਕਿਵੇਂ ਹੋ ਸਾਰੇ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇਗੇ। ਹਾਂਜੀ, ਆਪਾਂ ਸਾਰਿਆਂ ਨੇ ਦੇਖਿਆ ਹੈਗਾ ਵਾ ਕਿ ਦਰਬਾਰ ਸਾਹਿਬ ਜੋ ਲੜਕੀ ਨੇ ਯੋਗਾ ਕਰਦੀ ਪਈ ਸੀਗੀ ਤੇ ਪੂਰੇ ਵਰਲਡ ਵਿੱਚ ਇਸ ਗੱਲ ਦਾ ਪਤਾ ਵਾ ਕਿ ਗੋਲਡਨ ਟੈਂਪਲ, ਚਾਹੇ ਗੁਰਦੁਆਰਾ ਕਹੋ, ਚਾਹੇ ਟੈਂਪਲ ਕਹੋ ਹੈਗੇ, ਤਾਂ ਉਸ ਗੁਰਦੁਆਰਾ ਦਰਬਾਰ ਸਾਹਿਬ ਦੇ ਵਿੱਚ ਮਤਲਬ ਮੱਥਾ ਟੇਕਣ ਜਾਈਦਾ ਹੈ, ਸਭ ਨੂੰ ਇਹ ਪਤਾ ਹੈ। ਇਸ਼ਨਾਨ ਕਰਦੇ ਹੈਗੇ ਨੇ ਲੋਕ, ਉਹ ਕੋਈ ਸਵੀਮਿੰਗ ਪੂਲ ਨਹੀਂ ਹੈਗਾ, ਉਹ ਵੀ ਉੱਥੇ ਸਰੋਵਰ ਹੈ, ਉੱਥੇ ਸ਼ਰਧਾ ਦੇ ਨਾਲ ਇਸ਼ਨਾਨ ਕਰਦੇ ਨੇ ਹੈਗੇ। ਇੱਦਾਂ ਨਹੀਂ ਹੈ ਕੋਈ ਕਿ ਉਹ ਉੱਥੇ ਮਤਲਬ ਇਸ਼ਨਾਨ ਜਿਹੜੇ ਕਰਦੇ ਆ ਕੋਈ ਸਵੀਮਿੰਗ ਪੂਲ ਦੀ ਤਰ੍ਹਾਂ ਜਿਹੜਾ ਮਰਜ਼ੀ ਮਤਲਬ ਜਾ ਕੇ ਕੋਈ ਇਸ਼ਨਾਨ ਕਰਨ ਦਾ ਕੋਈ ਪਾਬੰਦੀ ਨਹੀਂ ਹੈ, ਜਿਹੜਾ ਮਰਜ਼ੀ ਜਾ ਕੇ ਕਰੇ, ਪਰ ਇਹ ਨਹੀਂ ਹੈ ਕਿ ਉੱਥੇ ਸਵੀਮਿੰਗ ਪੂਲ ਦੀ ਤਰ੍ਹਾਂ ਕੋਈ ਇਸ ਤਰ੍ਹਾਂ ਦਾ। ਅਤੇ ਬਾਕੀ ਤੁਸੀਂ ਕਿਤੇ ਵੀ, ਮੇਰੇ ਨਾਲ ਬਹੁਤ ਹਿੰਦੂ, ਮੁਸਲਮਾਨ, ਈਸਾਈ ਜਿੰਨੇ ਵੀ ਭੈਣ ਭਰਾ ਜੁੜੇ ਨੇ, ਕੁਛ ਚਲੋ ਸਾਡੇ ਧਰਮ ਵਾਲੇ ਵੀ ਜਿਹੜੇ ਹੈਗੇ ਨੇ, ਕੁਛ ਬਹੁਤੇ ਜ਼ਿਆਦਾ ਜਿਹੜੇ ਦੂਜੇ ਜੁੜੇ ਹੈਗੇ ਨੇ, ਮੈਂ ਉਹਨਾਂ ਨੂੰ ਸਭ ਨੂੰ ਇਹੀ ਕਹਾਂਗੀ ਕਿ ਜਦੋਂ ਅਸੀਂ ਕਿਸੇ ਜਗ੍ਹਾ 'ਤੇ ਜਾਂਦੇ ਹਾਂ ਨਾ, ਕਿਸੇ ਵੀ ਜਗ੍ਹਾ 'ਤੇ, ਗੈਰ ਧਰਮ ਦੇ ਵਿੱਚ ਜਦੋਂ ਅਸੀਂ ਜਾਂਦੇ ਹੈਗੇ ਹਾਂ ਤਾਂ ਉਹਨਾਂ ਦੀ ਜਿਹੜੀ ਕੋਈ ਆਸਥਾ ਵਾਲੀ ਜਗ੍ਹਾ ਹੁੰਦੀ ਹੈ ਨਾ, ਜੇਕਰ ਸਾਨੂੰ ਉੱਥੋਂ ਦੇ ਰੂਲ ਰੈਗੂਲੇਸ਼ਨ ਦਾ ਨਹੀਂ ਨਾ ਪਤਾ ਹੈਗਾ ਕਿ ਉੱਥੋਂ ਦੀ ਮਰਿਆਦਾ ਕੀ ਹੈ, ਤੇ ਸਾਨੂੰ ਉੱਥੇ ਪਹਿਲੀ ਗੱਲ ਤਾਂ ਮਰਿਆਦਾ ਦੇ ਮੁਤਾਬਕ ਚੱਲਣਾ ਚਾਹੀਦਾ ਵਾ ਹੈਗਾ। ਅਤੇ ਜੇਕਰ ਨਹੀਂ ਪਤਾ ਹੈਗਾ ਨਾ, ਤਾਂ ਪਹਿਲੀ ਗੱਲ ਤਾਂ ਉੱਥੇ ਜਾਓ ਨਾ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਉੱਥੇ ਜਾਓ ਨਾ। ਜੇ ਤੁਹਾਡੇ ਮਨ ਵਿੱਚ ਸ਼ਰਧਾ ਹੈ ਕਿ ਅਸੀਂ ਉੱਥੇ ਜਾਣਾ ਹੈ, ਸਾਡਾ ਮਨ ਕਰਦਾ ਹੈਗਾ ਕਿ ਅਸੀਂ ਉੱਥੇ ਦੇ ਦਰਸ਼ਨ ਕਰਨੇ ਆ, ਤੇ ਜਾਓ, ਪਰ ਉੱਥੋਂ ਦੇ ਰੂਲ ਦੇ ਮੁਤਾਬਕ, ਉੱਥੋਂ ਦੀ ਮਰਿਆਦਾ ਦੇ ਮੁਤਾਬਕ ਜੇ ਕਰਦੇ ਹੋ ਤਾਂ ਵਧੀਆ ਹੈ। ਜੇਕਰ ਨਹੀਂ ਮਰਿਆਦਾ ਦਾ ਪਾਲਣ ਕਰਨਾ ਹੈਗਾ ਤਾਂ ਤੁਸੀਂ ਨਾ ਜਾਓ ਉੱਥੇ ਹੈਗੇ, ਕਿਉਂਕਿ ਕਿਸੇ ਦੀ ਜੋ ਰੂਲ ਬਣੇ ਆ, ਜੋ ਮਰਿਆਦਾ ਤੈਅ ਕੀਤੀ ਗਈ ਹੈਗੀ ਆ, ਉਸ ਨੂੰ ਭੰਗ ਕਰਨਾ ਜਿਹੜਾ ਨਾ, ਉਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੁੰਦਾ ਹੈਗਾ। ਹੁਣ ਮੇਰੇ ਨਾਲ ਜਿਹੜੇ ਹਿੰਦੂ ਭੈਣ ਭਰਾ ਜੁੜੇ ਹੈਗੇ ਨੇ, ਮੈਂ ਹੁਣ ਉਹਨਾਂ ਦੀ ਜੇ ਗੱਲ ਕਰਾਂ ਹੈਗੀ ਕਿ ਸਾਡੇ ਲੋਕ ਜਿਹੜੇ ਹੈਗੇ ਆ ਸਿੱਖ ਧਰਮ ਦੇ ਵਿੱਚ, ਮਤਲਬ ਜਾਂ ਈਸਾਈ ਧਰਮ ਦੇ ਵਿੱਚ ਜਾਂ ਕਿਤੇ ਹਿੰਦੂ ਧਰਮ ਦੇ ਵਿੱਚ ਜਾਂ ਮੁਸਲਮਾਨ ਧਰਮ ਦੇ ਵਿੱਚ, ਉਹਨਾਂ ਦੇ ਧਰਮ ਦੇ ਵਿੱਚ, ਉਹਨਾਂ ਦੀ ਧਰਮ ਅਸਥਾਨ ਦੇ ਉੱਤੇ ਜਾ ਕੇ ਕੁਝ ਉਲਟ ਕਰਾਂਗੇ ਹੈਗੇ ਤੇ ਕੋਈ ਬਰਦਾਸ਼ਤ ਕਰੇਗਾ ਗਾ? ਕੋਈ ਵੀ ਨਹੀਂ ਕਰੇਗਾ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੂੰ ਅੰਜਾਮ ਦਿੰਦੇ ਨੇ ਲੋਕ ਨਾ ਜਿਹੜੇ, ਉਹ ਥੋੜ੍ਹਾ ਸਮਝ ਕੇ ਚੱਲਿਆ ਕਰੋ ਕਿ ਕੋਈ ਮਤਲਬ ਇਸ ਤਰ੍ਹਾਂ ਦਾ ਹੈ ਨਹੀਂ ਹੈ। ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਕਰਦੇ ਕਿਉਂ ਹੋ? ਜੇ ਮੰਨ ਲਓ ਤੁਹਾਨੂੰ ਕਿਤੇ ਵੀ ਜਾਂਦੇ ਹੋ ਤੁਸੀਂ, ਤਾਂ ਨਾ ਕਰਿਆ ਕਰੋ ਇਸ ਤਰ੍ਹਾਂ ਕਿ ਚੰਗਾ ਏ, ਚੰਗੀ ਗੱਲ ਹੈਗੀ ਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ, ਜਾਓ ਉੱਥੇ।
ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਹੈਗਾ ਕਿ ਇਹ ਉੱਥੋਂ ਦੇ ਰੂਲ ਭੰਗ ਕਰੀਏ ਕਿ ਇਹ ਸਾਡੇ ਮੁਤਾਬਕ ਨਹੀਂ ਹੈ, ਇਹ ਸਾਡੇ ਮੁਤਾਬਕ ਨਹੀਂ। ਉਹਨਾਂ ਨੇ ਆਪਣੇ ਮੁਤਾਬਕ ਬਣਾਇਆ, ਜੋ ਬਣਿਆ ਠੀਕ ਹੈਗਾ। ਸਾਨੂੰ ਜੇਕਰ ਨਹੀਂ ਚੰਗਾ ਲੱਗਦਾ ਤਾਂ ਨਾ ਜਾਓ ਉੱਥੇ। ਕਿ ਕੀ ਜ਼ਰੂਰਤ ਹੈਗੀ ਆ ਜਾਣ ਦੀ ਹੈਗੀ? ਬਾਕੀ ਬਹੁਤ ਵੀਡੀਓਜ਼ ਨੇ, ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਹੈਗਾ ਵਾ। ਜੇਕਰ ਤੁਹਾਡੇ ਮਨ ਦੇ ਵਿੱਚ ਸ਼ਰਧਾ ਵਾ ਕਿਸੇ ਜਗ੍ਹਾ ਦੇ ਬਾਰੇ ਤਾਂ ਉੱਥੋਂ ਦੀ ਵੀਡੀਓ ਕੱਢ ਕੇ ਦੇਖ ਲਓ ਹੈਗੇ। ਉਸ ਦੇ ਮੁਤਾਬਕ ਤੁਸੀਂ ਉਹ ਤੁਹਾਡੀ ਉਹ ਦਰਸ਼ਨ ਵੀ ਤੁਹਾਡੇ ਹੋ ਜਾਣਗੇ ਹੈਗੇ ਅਤੇ ਤੁਹਾਨੂੰ ਕੋਈ ਰੂਲ ਵੀ ਫੋਲੋ ਨਹੀਂ ਕਰਨਾ ਪਏਗਾ ਗਾ। ਇਸ ਕਰਕੇ ਇਹ ਜਿਹੜਾ ਮੀਡੀਆ ਨਾ, ਇਹਨੂੰ ਮੀਡੀਆ ਤੱਕ ਹੀ ਸੀਮਤ ਰਹਿਣ ਦਿਓ ਹੈਗੇ। ਇਹਨੂੰ ਜਿਹੜੀ ਇਹ ਆਮ ਜਿਸ ਤਰ੍ਹਾਂ ਪਬਲਿਕ ਦੇ ਵਿੱਚ ਵਿਚਰਨਾ ਜਿਹੜਾ ਨਾ, ਉਹ ਬਹੁਤ ਵੱਡੀ ਗੱਲ ਹੈਗੀ ਆ। ਮੀਡੀਆ 'ਤੇ ਗੱਲ ਕਰਨੀ, ਇਹ ਗੱਲਾਂ ਗੱਲਾਂ ਦੇ ਵਿੱਚ ਗੱਲ ਕਰਨੀ ਹੈਗੀ, ਉਹ ਗੱਲ ਵੱਖਰੀ ਹੈਗੀ ਆ। ਜਿਹੜਾ ਸਾਕਸ਼ਾਤ ਜਿਸ ਤਰ੍ਹਾਂ ਜਾ ਕੇ ਉੱਥੇ ਤੇ ਕੋਈ ਗੱਲ ਕਰਨੀ ਹੈਗੀ ਅਤੇ ਉਹ ਮਤਲਬ ਕਿਸੇ ਚੀਜ਼ ਨੂੰ ਭੰਗ ਕਰਨਾ, ਇਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੁੰਦਾ। ਹੁਣ ਮੰਨ ਲਓ ਸਿੱਖ ਬੋਲਣਗੇ ਤਾਂ ਬੋਲਣਾ ਤਾਂ ਸਹੀ ਹੀ। ਵੈਸੇ ਤਾਂ ਸਾਡੇ ਸਿੱਖ ਧਰਮ ਦੇ ਵਿੱਚ ਹੀ ਮੈਂ ਦਰਬਾਰ ਸਾਹਿਬ ਗਈ ਸੀ ਹੈਗੀ ਅਤੇ ਵੈਸੇ ਤਾਂ ਮੇਰੀ ਗਲਤੀ ਸੀ ਉੱਦਾਂ, ਪਰ ਮੈਂ ਨਾ ਅੰਦਰ ਜਿੱਥੇ ਦਰਬਾਰ ਸਾਹਿਬ ਹੈਗੇ ਵਾ, ਉੱਥੋਂ ਬਾਹਰ ਜਦੋਂ ਨਿਕਲੇ ਹੈਗੇ ਮੱਥਾ ਟੇਕ ਕੇ ਅਤੇ ਬਾਹਰਲੀ ਸਾਈਡ ਤੋਂ ਮੈਂ ਨਾ ਉੱਥੋਂ ਜਿੱਥੋਂ ਚੂਲਾ ਲਈਦਾ ਹੈਗਾ ਵਾ ਅਤੇ ਲੈ ਕੇ ਅਤੇ ਮੈਂ ਬਾਹਰਲੀ ਥੋੜ੍ਹਾ ਜਿਹਾ ਬਾਹਰ ਆ ਕੇ ਨਾ ਅਤੇ ਮੈਂ ਉੱਥੇ ਫਿਸ਼ ਦੀਆਂ ਨਾ, ਔਰੇਂਜ ਵਾਲੀ ਜਿਹੜੀ ਫਿਸ਼ ਸੀ, ਉਹਦੀ ਮੈਂ ਵੀਡੀਓ ਬਣਾਉਣ ਲੱਗ ਗਈ ਹੈਗੀ ਅਤੇ ਉਹਦੇ ਨਾਲ ਮੈਂ ਕਿਹਾ ਚੱਲ ਇੱਥੋਂ ਅੰਦਰ ਵਾਲੀ ਵੀਡੀਓ ਵੀ ਬਣਾਉਂਦੀ ਹੈਗੀ ਹਾਂ। ਅਤੇ ਮੇਰੇ ਕੋਲੋਂ ਸੇਵਾਦਾਰ ਨੇ ਨਾ ਮੇਰਾ ਫੋਨ, 1.5 ਲੱਖ ਰੁਪਏ ਦਾ ਫੋਨ ਹੈ ਮੇਰਾ, ਅਤੇ ਉਹ ਉਹਨਾਂ ਨੇ ਫੋਨ ਫੜ ਲਿਆ ਹੈਗਾ ਅਤੇ ਕਹਿੰਦੇ ਕਿ ਤੁਸੀਂ ਮਤਲਬ ਗਲਤੀ ਕਰ ਰਹੇ ਹੈਗੇ ਹੋ। ਅਤੇ ਮੈਂ ਫਿਰ ਕਿਹਾ, ਨਹੀਂ ਸਰ, ਇਸ ਤੋਂ ਬਾਅਦ ਅੱਗੇ ਨਹੀਂ ਕਰਾਂਗੇ ਭਾਈ ਸਾਹਿਬ। ਅਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਤੁਸੀਂ ਇਹਨੂੰ ਡਿਲੀਟ ਕਰੋਗੇ। ਤਾਂ ਉਹ ਮੈਂ ਕਿਹਾ ਤੁਹਾਨੂੰ ਯਕੀਨ ਨਹੀਂ ਹੋਣਾ, ਤੁਸੀਂ ਆਪੇ ਹੀ ਕਰ ਦਿਓ ਡਿਲੀਟ ਹੈਗੀ। ਅਤੇ ਉਹਨਾਂ ਨੇ ਉਹ ਡਿਲੀਟ ਕਰ ਦਿੱਤੀ ਵੀਡੀਓ। ਪਰ ਮੈਂ ਹੁਣ ਇਹ ਕਹਿੰਦੀ ਹੈਗੀ ਆ ਕਿ ਜਦੋਂ ਇੱਕ ਵਾਰ ਇੱਕ ਲੇਡੀ ਨੂੰ ਉੱਥੇ ਨਾ ਤੰਬਾਕੂ ਲਾਉਂਦੀ ਨੂੰ ਥੱਪੜ ਮਾਰਿਆ ਸੀ ਅਤੇ ਸਾਰੇ ਬੋਲਦੇ ਸੀ ਕਿ ਇਹ ਇੱਕ ਮਤਲਬ ਨਹੀਂ ਸੀ ਕਰਨਾ ਚਾਹੀਦਾ, ਉਹਨੂੰ ਥੱਪੜ ਨਹੀਂ ਸੀ ਮਾਰਨਾ ਚਾਹੀਦਾ। ਪਰ ਇਹ ਜਿਹੜੀ ਯੋਗਾ ਕਰ ਰਹੀ ਸੀ ਹੈਗੀ ਨਾ, ਮੈਂ ਇਹ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਮੇਰੀ ਅਤੇ ਸਾਰੇ ਜਾਣੇ ਸਿੱਖਾਂ ਦੀ ਵੀ ਹੈ, ਸਾਰੇ ਹੀ ਬੋਲ ਰਹੇ ਹੈਗੇ ਨੇ ਕਿ ਜਿਹੜਾ ਉੱਥੇ ਸੇਵਾਦਾਰ ਆ ਨਾ, ਉਹਦੀ ਅਣਗਹਿਲੀ ਹੈਗੀ ਆ। ਓਨੇ ਏਰੀਏ ਦੇ ਵਿੱਚ ਜਿਹੜਾ ਸੇਵਾਦਾਰ ਲੱਗਾ ਸੀ ਨਾ, ਉਸ ਦੀ ਛੁੱਟੀ ਕਰਾਉਣੀ ਚਾਹੀਦੀ ਹੈਗੀ ਆ, ਕਿਉਂਕਿ ਜੇ ਇਹ ਸੇਵਾਦਾਰਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਕਿ ਸਾਡੀ ਕੀ ਮਰਿਆਦਾ ਵਿੱਚ ਅਸੀਂ ਰਹਿਣਾ ਸੀ ਅਤੇ ਕਿੱਦਾਂ ਅਸੀਂ ਉੱਥੇ ਸਾਡੀ ਡਿਊਟੀ ਸੀ, ਉਸ ਨੂੰ ਨਿਭਾਉਣਾ ਸੀ। ਉਸ ਨੂੰ ਉੱਥੋਂ ਛੁੱਟੀ ਉਹਦੀ ਕਰਾਉਣੀ ਚਾਹੀਦੀ ਹੈਗੀ ਆ। ਅਤੇ ਇਹ ਬੀਬੀ ਦੇ ਉੱਤੇ ਤਾਂ ਚਲੋ ਜੇ ਮਾਫੀਆਂ ਵੀ ਮੰਗ ਰਹੀ ਹੈਗੀ ਆ ਅਤੇ ਮਾਫ ਕਰ ਦੇਣਾ ਤੇ ਚਲੋ ਵਧੀਆ ਗੱਲ ਹੈ, ਪਰ ਮਾਫੀ ਦੇ ਲਾਇਕ ਆਪਾਂ ਗੱਲ ਕਰਦੇ ਨਹੀਂ ਹੈਗੇ, ਕਿਉਂਕਿ ਬਾਰ-ਬਾਰ ਆਪਾਂ ਉਹ ਗੱਲ ਕਰਦੇ ਹੈਗੇ ਆ। ਦੇਖੋ ਕਿੰਨੀਆਂ ਵੀਡੀਓ ਪਈਆਂ ਹੈਗੀਆਂ, ਕਿੰਨਾ ਸਾਰੇ ਲੋਕ ਮੀਡੀਆ ਦੇ ਨਾਲ ਜੁੜੇ ਹੋਏ ਆ, ਫਿਰ ਵੀ ਲੋਕ ਜਿਹੜੇ ਹੈਗੇ ਨਾ ਉੱਥੋਂ ਦੀ ਮਰਜ਼ਾਦਾ ਦੇ ਹਿਸਾਬ ਦੇ ਨਾਲ ਨਹੀਂ ਚੱਲਦੇ ਹੈਗੇ, ਤੇ ਫਿਰ ਉੱਥੇ ਨਹੀਂ ਜਾਣ ਦੀ ਜ਼ਰੂਰਤ ਹੈਗੀ। ਭਾਈ ਸਾਹਿਬ, ਬਾਹਰਲੇ ਬੰਨੇ ਗੋਲਡਨ ਟੈਂਪਲ ਦੇਖੋ ਤੁਸੀਂ, ਅੰਦਰ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ, ਬਾਹਰਲੇ ਬੰਨੇ ਰਹੋ ਹੈਗੇ। ਜੇ ਤੁਸੀਂ ਆਪਣਾ ਉੱਥੋਂ ਦੇ ਮਰਿਆਦਾ ਦੇ ਮੁਤਾਬਕ ਰਹਿ ਨਹੀਂ ਸਕਦੇ ਹੈਗੇ ਤੇ ਤੁਸੀਂ ਬਾਹਰਲੇ ਬਾਹਰਲੇ ਪਾਸੇ ਰਿਹਾ ਕਰੋਗੇ, ਅੰਦਰ ਜਾਇਆ ਨਾ ਕਰੋਗੇ। ਵੈਸੇ ਤੇ ਚਾਹੀਦਾ ਹੈਗਾ ਵਾ ਕਿ ਇਹ ਮਤਲਬ ਜਿਹੜੇ ਗੈਰ ਸਿੱਖ ਹੈਗੇ ਆ, ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦੇਣਾ ਚਾਹੀਦਾ ਹੈਗਾ। ਮੇਰੇ ਤੇ ਇਹੀ ਕਹਿਣਾ ਹੈਗਾ, ਕਿਉਂਕਿ ਹਰ ਵਾਰੀ ਜਦੋਂ ਕੋਈ ਗਲਤੀਆਂ ਕਰਦੇ ਆ ਨਾ, ਤੇ ਗੈਰ ਸਿੱਖ ਹੀ ਕਰਦੇ ਹੈਗੇ ਆ, ਤੇ ਜਿਹੜੇ ਸਾਡੇ ਸੇਵਾਦਾਰ ਹੈਗੇ ਨਾ, ਉਹ ਗੈਰ ਸਿੱਖਾਂ ਦੇ ਉੱਤੇ ਸਗੋਂ ਕੁਛ ਇੰਨਾ ਐਕਸ਼ਨ ਨਹੀਂ ਲੈਂਦੇ ਹੈਗੇ, ਤੇ ਸਾਡੇ ਵਰਗਾ ਜੇ ਕਿਤੇ ਫੜਿਆ ਜਾਵੇ ਨਾ, ਤੇ ਉਹ ਉਹਦੇ ਉੱਤੇ ਉਹ ਮਤਲਬ ਵਰ ਜਾਂਦੇ ਹੈਗੇ ਨੇ। ਤੇ ਅਸੀਂ ਪਰ ਇਹ ਆ ਵੀ ਅਸੀਂ ਤੇ ਗੁਰੂ ਮਹਾਰਾਜ ਕਿ ਮਤਲਬ ਸਾਡਾ ਤੇ ਉਹ ਗੁਰੂ ਧਾਮ ਹੈਗਾ, ਤੇ ਅਸੀਂ ਉਸ ਦੀ ਮਰਜ਼ਾਦਾ ਨੂੰ ਮੰਨਦੇ ਵੀ ਹੈਗੇ ਆ, ਕਿਉਂਕਿ ਜੇ ਉੱਥੇ ਸਾਡੀ ਕੋਈ ਗਲਤੀ ਹੈਗੀ ਆ ਨਾ, ਤੇ ਅਸੀਂ ਉਸ ਨੂੰ ਮੰਨਦੇ ਹੈਗੇ ਆ ਵੀ ਇਹ ਸਾਡੀ ਗਲਤੀ ਹੈਗੀ ਆ ਤੇ ਇਹ ਸੇਵਾਦਾਰ ਦਾ ਕੰਮ ਸੀ ਤੇ ਉਹਨੇ ਰੋਕਿਆ ਹੈਗਾ। ਮੈਂ ਕਾਫੀ ਦੇਰ ਇੱਕ ਪਹਿਲੇ, ਕਿਉਂਕਿ ਜਿਹੜੇ ਗੈਰ ਧਰਮ ਵਾਲੇ ਆਉਂਦੇ ਆ ਨਾ, ਤੇ ਉਹਨਾਂ ਨੂੰ ਉੱਥੋਂ ਦੀ ਮਰਿਆਦਾ ਦਾ ਨਹੀਂ ਪਤਾ ਹੈਗਾ। ਇੱਕ ਵਾਰੀ ਮੈਂ ਨਾ ਇਸ ਤਰ੍ਹਾਂ ਦਰਬਾਰ ਸਾਹਿਬ ਗਈ ਹੈਗੀ ਤੇ ਹਿੰਦੂ ਧਰਮ ਵਾਲੇ ਸੀ, ਸਾੜੀ ਪਹਿਨੀ ਹੋਈ ਉਹਨਾਂ ਨੇ, ਤੇ ਨਾਲ ਦੋ ਜੈਂਟਸ ਸੀ ਤੇ ਉਹ ਤਿੰਨ ਚਾਰ ਜਨਾਨੀਆਂ ਸੀ ਹੈਗੀਆਂ, ਤੇ ਉਹਨਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਹੈਗੀ ਤੇ ਉਹ ਲੈ ਕੇ ਉੱਥੇ ਹੀ ਖਾਣ ਲੱਗ ਗਏ ਹੈਗੇ। ਤੇ ਮੈਂ ਵੀ ਦੇਗ ਕਰਵਾਈ ਹੈਗੀ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਲੇਡੀਜ਼ ਨੂੰ ਮੈਂ ਕਿਹਾ, ਆਂਟੀ ਜੀ, ਇਸ ਤਰ੍ਹਾਂ ਇਹ ਦੇਗ ਇੱਥੇ ਨਹੀਂ ਖਾਈਦੀ, ਇਹਨੂੰ ਪਹਿਲੇ ਪ੍ਰਸ਼ਾਦ ਅੰਦਰ ਚੜ੍ਹਾਈਦਾ ਹੈਗਾ, ਫਿਰ ਜੋ ਪ੍ਰਸ਼ਾਦ ਮਿਲੇ ਉਹ ਖਾਈਦਾ ਹੈਗਾ। ਕਹਿੰਦੇ, ਅੱਛਾ, ਇਹ ਚੀਜ਼ ਹੈਗੀ ਆ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗੀ। ਪਰ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈਗੀ, ਕਹਿੰਦੇ ਕਿ ਠੀਕ ਹੈਗੀ। ਤੇ ਮੈਂ ਕਿਹਾ ਕੋਈ ਗੱਲ ਨਹੀਂ ਆ, ਤੇ ਜੇਕਰ ਗਲਤੀ ਵੀ ਉਹ ਹੋਈ ਹੈ ਨਾ, ਤੇ ਗੁਰੂ ਮਹਾਰਾਜ ਬਖਸ਼ਣਹਾਰ ਹੈਗੇ, ਤੇ ਤੁਸੀਂ ਕੋਈ ਗੱਲ ਨਹੀਂ ਹੈਗੀ, ਦੁਬਾਰਾ ਆਪਣੇ ਹੱਥ ਸਾਫ਼ ਕਰਕੇ ਹੈਗੇ ਤੇ ਦੁਬਾਰਾ ਪ੍ਰਸ਼ਾਦ ਲੈ ਕੇ ਤੇ ਤੁਸੀਂ ਇਹ ਮਤਲਬ ਆਪਣਾ ਦੁਬਾਰਾ ਉਹ ਦੇਗ ਚੜ੍ਹਾ ਸਕਦੇ ਹੈਗੇ ਹੋ, ਤੇ ਫਿਰ ਜੇ ਉਹ ਮਿਲੇਗੀ ਉਹ ਪ੍ਰਸ਼ਾਦ ਛਕਿਓ ਹੈਗੇ। ਤੇ ਉਹਨਾਂ ਨੇ ਬੜੇ ਆਰਾਮ ਨਾਲ ਮੰਨ ਲਿਆ ਹੈਗਾ। ਤੇ ਸੋ ਇਹ ਆ ਕਿ ਕਈ ਤੇ ਮੰਨ ਜਾਂਦੇ ਹੈਗੇ ਨੇ, ਤੇ ਪਰ ਕਈ ਜਿਹੜੇ ਲੋਕ ਨੇ ਹੈਗੇ ਉਹ ਮਤਲਬ ਜਾਣ ਬੁੱਝ ਕੇ ਹੀ ਜਿਸ ਤਰ੍ਹਾਂ ਪੰਗਾ ਖੜ੍ਹਾ ਕਰਕੇ ਰੱਖਣਾ ਹੈਗਾ ਕਿ ਉਹ ਕੋਈ ਨਾ ਕੋਈ ਗੱਲੋਂ ਆਪਣਾ ਫਸਾਦ ਮਤਲਬ ਪਿਆ ਹੀ ਰਵੇ, ਪਿਆ ਹੀ ਰਵੇ, ਇਹ ਚੀਜ਼ ਨੂੰ ਸੋਚਦੇ ਹੈਗੇ ਆ। ਪਰ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋਗੇ, ਕਿਤੇ ਵੀ ਜਾਣਾ ਹੈਗਾ ਤਾਂ ਉੱਥੋਂ ਦੀ ਮਰਿਆਦਾ ਦੇ ਮੁਤਾਬਕ ਪਹਿਲਾਂ ਸੋਚ ਲਿਆ ਕਰੋਗੇ। ਹਰ ਤਰ੍ਹਾਂ ਦੀ ਨੈੱਟ ਦੇ ਉੱਤੇ ਵੀਡੀਓ ਪਈ ਆ, ਹਰ ਧਾਮ ਦੀ ਵੀਡੀਓ ਪਈ ਹੋਈ ਆ, ਹਰ ਗੁਰੂ ਧਾਮ ਦੀ ਵੀਡੀਓ ਪਈ ਹੋਈ ਹੈਗੀ ਆ ਨੈੱਟ ਦੇ ਉੱਤੇ ਹੈਗੀ।
ਹਰ ਧਰਮ ਦੇ। ਤੇ ਤੁਸੀਂ ਜਿਹੜੇ ਵੀ ਧਰਮ ਦੇ ਵਿੱਚ ਜਾਣਾ ਵਾ, ਪਹਿਲੋਂ ਉਹਦੇ ਬਾਰੇ ਸਟੱਡੀ ਕਰੋ ਥੋੜ੍ਹਾ ਥੋੜ੍ਹਾ, ਉਹਦੇ ਬਾਰੇ ਵੀਡੀਓ ਦੇਖੋ ਜਾਂ ਮੀਡੀਆ ਰਾਹੀਂ ਜਾਂ ਕੁਛ ਉਹਦੇ ਬਾਰੇ ਸਟੱਡੀ ਕਰੋ। ਪਹਿਲਾਂ ਉਹਦੀ ਮਰਿਆਦਾ ਕੀ ਹੈ, ਉਹਦੇ ਰੂਲ ਰੈਗੂਲੇਸ਼ਨ ਕੀ ਹੈਗੇ ਆ, ਤੇ ਫਿਰ ਉੱਥੇ ਜਾਓ ਹੈਗੇ। ਕਿਉਂਕਿ ਜੇਕਰ ਤੁਸੀਂ ਥੋੜ੍ਹਾ ਸਟੱਡੀ ਕਰਕੇ ਜਾਓਗੇ ਨਾ, ਤਾਂ ਤੁਹਾਨੂੰ ਉੱਥੇ ਜਾਣ ਦੇ ਵਿੱਚ ਕੋਈ ਦਿੱਕਤ ਵੀ ਨਹੀਂ ਆਵੇਗੀ ਤੇ ਕੋਈ ਪਰੇਸ਼ਾਨੀ ਵੀ ਨਹੀਂ ਹੋਏਗੀ, ਤੇ ਉੱਥੋਂ ਦੇ ਜੋ ਮਤਲਬ ਉੱਥੋਂ ਦੀ ਬਖਸ਼ਿਸ਼ ਹੈ, ਉਹ ਵੀ ਤੁਹਾਨੂੰ ਮਿਲੇਗੀ ਹੈਗੀ। ਤੇ ਜੇਕਰ ਤੁਸੀਂ ਉੱਥੇ ਜਾ ਕੇ ਗਲਤੀ ਕਰੋਗੇ, ਤੇ ਜਿੰਨਾ ਤੁਸੀਂ ਆਪਣਾ ਉੱਥੇ ਉਹ ਕਰਦੇ ਹੋ ਨਾ, ਆਪਣਾ ਦਰਸ਼ਨ ਕਰਕੇ ਆਪਣਾ ਉਹ ਕਰਨਾ ਹੈਗਾ ਵਾ, ਤੁਹਾਡੇ ਪਾਪ ਜਿਹੜੇ ਉਹ ਡਬਲ ਹੋ ਜਾਂਦੇ ਹੈਗੇ, ਸਗੋਂ ਹੋਰ ਚੜ੍ਹ ਜਾਂਦੇ ਉਤਰਨ ਦੀ ਬਜਾਏ ਹੈਗੇ। ਤੇ ਇਹਦੇ ਨਾਲੋਂ ਤੇ ਚੰਗਾ ਹੈ ਕਿ ਉੱਥੇ ਜਾਓ ਨਾ ਹੈਗੇ, ਤੇ ਜੇ ਜਾਓ ਤੇ ਉੱਥੋਂ ਦੀ ਸਟੱਡੀ ਕਰਕੇ ਜਾਓ ਹੈਗੇ, ਮਤਲਬ ਉੱਥੋਂ ਦੇ ਗੁਰਧਾਮ ਦੀ ਜਾਂ ਗੁਰੂ, ਚਾਹੇ ਮੰਦਰ ਹੈ, ਚਾਹੇ ਮਸਜਿਦ ਹੈ, ਚਾਹੇ ਮਸੀਤ ਹੈ, ਚਾਹੇ ਚਰਚ ਹੈ, ਕੁਛ ਵੀ ਹੈ, ਉਹਦੀ ਥੋੜ੍ਹਾ ਪਹਿਲੇ ਸਟੱਡੀ ਕਰੋ ਹੈਗੇ, ਫੇਰ ਜਾਓ ਹੈਗੇ। ਜੇਕਰ ਤੁਹਾਡੇ ਨਾਲ ਕੋਈ ਅਨਪੜ੍ਹ ਵੀ ਗਿਆ ਹੈ ਨਾ, ਤਾਂ ਉਹਨੂੰ ਵੀ ਸਮਝਾਓ ਹੈਗੇ ਕਿ ਇੱਥੇ ਇਹ ਨਹੀਂ ਕਰਨਾ ਚਾਹੀਦਾ ਹੈਗਾ। ਪਰ ਇਹ ਕੁੜੀ ਤੇ ਅਨਪੜ੍ਹ ਨਹੀਂ ਸੀ ਹੈਗੀ ਵੈਸੇ, ਜਿੰਨੀ ਉਹ ਇੰਗਲਿਸ਼ ਝਾੜ ਰਹੀ ਹੈ ਨਾ ਮਾਫੀ ਦੇ ਵਿੱਚ, ਤੇ ਚੰਗੀ ਭਲੀ ਹੈਗੀ ਆ। ਤੇ ਰੂਲ ਰੈਗੂਲੇਸ਼ਨ ਤੇ ਐਡਾ ਕੋਈ ਹੈ ਨਹੀਂ ਹੈ। ਗੋਲਡਨ ਟੈਂਪਲ ਤੇ ਵਰਲਡ ਦੇ ਵਿੱਚ ਮਸ਼ਹੂਰ ਹੈਗਾ ਵਾ, ਇਸ ਕਰਕੇ ਇਹ ਮਤਲਬ ਸਭ ਨੂੰ ਪਤਾ ਹੈ ਕਿ ਇਹ ਚੀਜ਼ ਕਿਸ ਤਰ੍ਹਾਂ ਵਾ, ਕੀ ਚੀਜ਼ ਹੈਗੀ ਹੈ, ਇੱਥੇ ਆਸਥਾ ਕਿਵੇਂ ਜੁੜੀ ਹੋਈ ਹੈ। ਤੇ ਪਰ ਉਹ ਗਲਤੀ ਨੂੰ ਤੇ ਗਲਤੀ ਮੰਨਿਆ ਜਾਣਾ ਚਾਹੀਦਾ ਹੈਗਾ ਵਾ, ਜੇ ਮਾਫੀ ਮੰਗਦੀ ਹੈਗੀ। ਬਾਕੀ ਉਹ ਲੜਕੀ ਗਲਤੀ ਮੰਨ ਰਹੀ ਹੈਗੀ ਆ, ਤੇ ਗਲਤ ਤੇ ਭਾਈ ਤੂੰ ਹੈ ਆ। ਦੇਖ, ਤੂੰ ਯੋਗਾ ਹੀ ਕਰ ਰਹੀ ਹਾਂ ਤੇ ਕਮ ਸੇ ਕਮ ਤੇਰਾ ਮੂੰਹ ਦਰਬਾਰ ਸਾਹਿਬ ਵਾਲੇ ਸਾਈਡ ਤੇ ਹੁੰਦਾ ਤੇ ਫਿਰ ਵੀ ਤੂੰ ਚੰਗੀ ਸੀ ਹੈਗੀ। ਤੂੰ ਦੇਖ, ਬੈਕ ਸਾਈਡ ਕਰਕੇ, ਉਧਰਲੀ ਸਾਈਡ ਨੂੰ ਪਿੱਛਾ ਕਰਕੇ ਤੇ ਫਿਰ ਤੂੰ ਕਰ ਰਹੀ ਹੈਗੀ ਯੋਗਾ ਹੈਗਾ। ਜੇ ਤੂੰ ਉਧਰ ਨੂੰ ਮੂੰਹ ਕਰਕੇ ਕਰਦੀ ਤੇ ਫਿਰ ਵੀ ਤੈਨੂੰ ਮਾਫੀ ਮਿਲ ਜਾਣੀ ਹੈਗੀ ਸੀ। ਦੇਖ, ਤੂੰ ਸਾਰੇ ਦਾ ਸਾਰਾ ਤੇ ਉਲਟਾ ਕੰਮ ਕਰ ਰਹੀ ਹੈਗੀ ਆ, ਤੇ ਇਸ ਕਰਕੇ ਮਾਫੀ ਦੇ ਲਾਇਕ ਤੇ ਨਹੀਂ ਹੈਗੀ। ਪਰ ਬਾਕੀ ਸ਼੍ਰੋਮਣੀ ਕਮੇਟੀ ਦਾ ਫੈਸਲਾ ਜੋ ਹੋਏਗਾ, ਉਹ ਤੇ ਅਟੱਲ ਹੈਗਾ ਵਾ, ਤੇ ਸਭ ਸੰਗਤ ਮੰਨਣ ਵਾਲੀ ਦੇ ਜੋ ਮਤਲਬ ਇਸ ਚੀਜ਼ ਨੂੰ ਜੋ ਸਮਝਦੀ ਹੈਗੀ ਹੈ ਕਿ ਜੋ ਸ਼੍ਰੋਮਣੀ ਕਮੇਟੀ ਕਰ ਦਿੰਦੀ ਹੈਗੀ ਆ, ਉਹ ਸਭ ਸਿਰ ਮੱਥੇ ਲੈਂਦੀ ਹੈ, ਸਿੱਖ ਸੰਗਤਾਂ ਲੈਂਦੀਆਂ ਨੇ, ਤੇ ਪਰ ਚਾਹੀਦਾ ਨਹੀਂ ਹੈ ਕਿ ਉਸ ਨੂੰ ਮਾਫ ਕਰਨਾ ਹੈਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।